ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਬਾਈ ਤਾਜ਼ੀਆਂ ਸੂਈਆਂ, ਤਿੰਨ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਈ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 8146715312, 8146715312। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ ਬਾਬੂ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਜੀ?
ਜਿਹੜੇ ਸਲਾਪੁਰ ਹੈਗੇ ਜੀ, ਇੱਧਰ ਭਗਤਾ ਭਾਈ ਕਾ, ਇੱਧਰ ਇੱਕ ਸਾਈਡ ਰਾਮਪੁਰਾ ਫੂਲ ਸ਼ਹਿਰ ਆ ਜਾਂਦਾ ਜੀ, ਵਿਚਾਲੇ ਜੇ ਜਾਣੀ ਤਕਰੀਬਨ ਪਿੰਡ ਆਪਣਾ ਪਿੰਡਾਂ ਦੇ।
ਓਕੇ, ਠੀਕ ਹੈ, ਓਕੇ ਬਾਈ, ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ ਜੀ 9463842851। ਦੂਜਾ ਹੈਗਾ ਜੀ 7078820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ, ਕਦੋਂ ਸੂਈ ਹੈ ਬਾਈ?
ਪਲੂਣ ਹੀ ਸੂਈ ਹੈ ਬਾਈ, ਪਹਿਲਾਂ ਸੂਆ। ਇਹ ਕੱਲ ਸਵੇਰ ਦੀ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਬੱਚੀ ਦਿੱਤੀ ਨੇ ਬਾਬੂ ਜੀ।
ਬੱਚੀ ਬੜੀ ਚੰਗੀ ਹੈ ਨਾ।
ਹਾਂਜੀ, ਬੱਚੀ ਵੀ ਚੰਗੀ ਹੈ ਜੀ।
ਬੱਚਾ ਬਾਈ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਚੈੱਕ ਕਰ ਲਓ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਬਾਈ ਆਪਾਂ ਨੂੰ 13-14 ਲੀਟਰ ਦੀ ਉਮੀਦ ਹੈਗੀ।
ਓਕੇ,
ਬਾਕੀ ਬੰਦੇ ਨੇ ਬਈ ਆਪਦੀ ਸਮਝ ਨਾਲ ਲੈਣੀ ਚੀਜ਼ ਹੈ ਜਿਹੜੀ ਆਪਾਂ ਨੂੰ ਉਮੀਦ ਆ।
ਸਹੀ ਹੈ। ਲੇਵਾ ਚੰਗਾ ਹਨਾ।
ਦੇਖੋ ਜੀ।
ਹਾਂ, ਸਫਾਈ ਵਾਲੀ ਹੈ ਨਾ ਲੇਵੇ ਦੀ, ਆਰਡਰ ਦੀ ਕੁਆਲਿਟੀ ਕਮਾਲ ਦੀ ਹੈ।
ਹਾਂਜੀ ਹਾਂਜੀ ਹਾਂਜੀ। ਬਾਕੀ ਠੰਡੀ ਸੀਲ ਆ ਜੀ ਬੈੜ ਆ, ਥੋੜੀ ਕੈਮਰੇ ਤੋਂ ਡਰਦੀ ਆ।
ਠੀਕ, ਸਹੀ ਹੈ।
ਖਾ ਜਾ ਪੁੱਤ, ਕੁਛ ਨਹੀਂ ਕਹਿੰਦੇ।
ਲੈ ਠੰਡੀ ਸੀਲ, ਠੀਕ ਹੈ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਯਾਰ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਠੰਡੀ ਸੀਲ ਆ ਜੀ, ਪੈਰ ਵੀ ਨਹੀਂ ਹਿਲਾਉਂਦੀ ਜਿੱਥੇ ਖੜ ਗਈ। ਲਓ ਜੀ, ਕੋਈ ਚੱਕਰ ਨਹੀਂ। ਲਓ ਜੀ, ਲਓ ਜੀ, ਬਾਹਲੀ ਸਫਾਈ ਵਾਲੇ ਬਾਈ ਦੇਖੋ, ਪੂਰਾ ਚੌਰਸ ਫੀਟਿੰਗ ਵਾਲਾ ਆਰਡਰ ਹੈ ਜੀ, ਐ ਟੁੱਟਣਾ ਜਾਂ ਨਹੀਂ।
ਥੋੜਾ ਕੈਮਰੇ ਤੋਂ ਜੱਗ ਲੇਵਾ ਬੜਾ ਸਫਾਈ ਜਾ ਨਾ। ਥਣ ਦੇਖੀ ਬਈ ਲੱਗਿਆ, ਇੱਕ ਨੰਬਰ ਥਣ ਲੱਗਿਆ ਕਰਮ ਵਾਲੀ। ਸਹੀ ਗੱਲ ਆ।
ਹਾਂਜੀ, ਚਵਾਈ ਚੁਈ ਤਾਂ ਬਹੁਤ ਜ਼ਿਆਦਾ ਸੋਹਣੀ ਹੈ।
ਠੀਕ ਆ ਬਾਈ।
ਠੰਡੀ ਤਾਂ ਇੰਨੀ ਕੁ ਮੈਂ ਹੀ ਬਹਿ ਜਾਓ ਜੀ, ਕੋਈ ਡੱਕਾ ਨਹੀਂ। ਲਓ ਜੀ, ਲਓ ਜੀ, ਕੋਈ ਦਿੱਕਤ ਨਹੀਂ।
ਕਹਿਣਾ ਕੁਛ ਨਹੀਂ, ਜਿਵੇਂ ਮਰਜ਼ੀ ਬੈਠਾ ਰਹੇ। ਕਿਆ ਬਾਤ ਆ ਬਾਈ। ਸੂਈ ਸਵਾਈ ਬੱਚਾ ਮਗਰ ਬੱਚੀ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਕੋਈ ਔਲ ਸ਼ੋਰ ਵਾਲਾ ਕੋਈ ਕੰਮ ਨਹੀਂ, ਬਹੁਤ ਠੰਡੀ ਬੈੜ ਹੈ ਜੀ।
ਸਹੀ ਆ ਬਾਈ, ਠੰਡੀ ਬਹੁਤ ਆ ਤੇ ਥਣ ਵੀ ਬਾਹਲਾ ਕਮਾਲ ਦਾ ਲੱਗਿਆ।
ਹਾਂਜੀ, ਮੈਕਸੀ ਜੀ ਬਰੀਡ ਚ ਆ ਗਈ ਇਹ।
ਹਾਂ, ਹੱਥੀ ਚੋਲੇ ਮਸ਼ੀਨਾਂ ਚੋਲੇ, ਇੱਕ ਨੰਬਰ ਥਣ ਲੱਗਿਆ ਬਾਈ।
ਹਾਂਜੀ ਹਾਂਜੀ,
ਲੈ ਤੋਰਾ ਚੈੱਕ ਕਰ ਲਓ, ਕਿਆ ਬਾਤ ਆ ਬਾਈ।
ਇਹ ਬਰੀਕ ਬਰੀਕੀ ਵਾਲੀ ਬੈੜ ਹੈ ਜੀ, ਬਰੀਕ ਚਮੜੀ ਦੀ, ਉਵੇਂ ਉੱਪਰ ਜੀ ਨਹੀਂ ਜੀ।
ਸਹੀ ਆ ਬਾਈ।
ਹਾਂਜੀ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀ ਜੀ, ਨੇ ਚਲੋ ਘਰੇ ਦੁੱਧ ਪੀਣਾ।
ਹਾਂ, ਫੈਂਟ ਬਹੁਤ ਚੰਗੀ ਆਊ ਕਿ ਨਹੀਂ?
ਹਾਂਜੀ, ਨਾ ਪੁੱਤ ਹੌਲੀ।
ਇਹਦਾ ਮੁੱਲ ਬਾਈ ਜਾਇਜ਼
ਬਈ ਇਹਦਾ ਮੁੱਲ ਬਿਲਕੁਲ ਜਾਇਜ਼ ਆ, ਇਹ 45,000 ਦੇ ਦਾਂਗੇ।
ਚੱਕ ਬਾਈ, ਜਮਾ ਜਾਇਜ਼ ਮੁੱਲ, 45,000 ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ,
ਮਾੜਾ ਮੋਟਾ ਹੀ ਮਾਨ ਤਾਨ ਹੋਊਗਾ, ਮੁੱਲ ਬਾਈ ਦੇ ਲੈਣ ਦੇਣ ਵਾਲੀ ਹੁੰਦਾ, ਛੋੜ ਛੱਪੇ ਵਾਲੇ
ਮੈਂ ਠੰਡੀ ਸੀਡ ਬਹਿੜ ਆਂਗਾ ਜੀ, ਪਹਿਲਾ ਸੂਆ ਪਲੂਣ ਬਹਿੜ ਆ, ਮਗਰ ਬੱਚੇ ਹੀ, ਮਤਲਬ ਇਹ ਚੀਜ਼ ਦਾ ਬਹੁਤ ਵੱਟਾ ਪੈਂਦਾ ਨਹੀਂ।
ਸਹੀ ਹੈ। ਸਹੀ ਗੱਲ ਬਾਈ, ਅੰਤ ਹੀ ਨਹੀਂ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ ਯਾਰ।
ਬਾਕੀ ਠੰਡੀ ਸੀਡ ਦਾ ਕੋਈ ਅੰਤ ਹੀ ਨਹੀਂ, ਬੇਸ਼ੱਕ ਹੀ ਬਹਿ ਜਾ, ਕੋਈ ਦਿੱਕਤ ਨਹੀਂ। ਬਾਕੀ ਥਣ ਬਹੁਤ ਚੰਗਾ ਲੱਗਿਆ ਜੀ, ਐਂ ਪੂਰਾ ਮੋਟਾ ਮੋਟਾ ਥਣ ਲੱਗਿਆ।
ਸਹੀ ਹੈ।
ਹਾਂਜੀ
ਤੇ ਬਾਕੀ ਧਾਰਾਂ ਬਾਈ ਕੋਈ ਚੱਕਰ ਨਹੀਂ, ਮਾਰ ਕੇ ਦਿਖਾ, ਮਾਰ ਦੋ ਬਾਈ ਧਾਰਾਂ।
ਹਾਂਜੀ, ਧਾਰਾ ਮਾਰ ਦਿੰਦੇ ਜੀ।
ਠੰਡੀ ਬਹੁਤ ਆ ਨਾ ਬਾਈ?
ਬਾਈ ਬਾਹਲੀ ਠੰਡੀ ਆ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ
ਮਤਲਬ ਹੀ ਨਹੀਂ ਹਿੱਲ ਚੁੱਲ ਵਾਲਾ ਤਾਂ, ਬਹੁਤ ਠੰਡੀ, ਭਾਵੇਂ ਜਵਾਕ ਬਹਿ ਜੇ ਥੱਲੇ। ਬਾਕੀ ਚੋਣ ਬਹੁਤ ਚੰਗਾ ਲੱਗਿਆ ਜੀ, ਸਾਹਮਣੇ ਆਇਆ ਨਾ, ਬਹੁਤ ਸੋਹਣਾ ਚੋਣ ਲੱਗੀ ਬੈਠ ਨੂੰ।
ਠੀਕ ਹੈ ਜੀ।
ਹਾਂਜੀ, ਲੈ ਕਰੀ ਬੱਚੀ ਇਧਰ ਛੱਡ ਪੁੱਤ।
ਲੈ ਬਾਈ, ਥਣ ਨੇੜ ਤੋਂ ਚੈੱਕ ਕਰਵਾਉਂਦੇ ਆ। ਕੱਲਾ ਕੱਲਾ ਥਣ ਹੈ, ਪੂਰੀ ਵਿੱਥੀ ਤੇ।
ਬਾਹਲਾ ਚੰਗਾ ਥਣ ਲੱਗੀ ਬੈਠ ਨੂੰ।
ਬਾਕੀ ਚਵਾਈ ਚੈੱਕ ਕਰਿਓ।
ਹਾਂਜੀ। ਪਿੱਛੇ ਕਰ ਪੁੱਤ। ਚੋਣ ਚਾਣ ਤਾਂ ਬਾਹਲਾ ਚੰਗਾ ਲੱਗੇ ਬੈਠ ਨੂੰ।
ਚਵਾਈ ਬੜੀ ਚੰਗੀ ਹੈ ਨਾ ਬਾਈ?
ਬਹੁਤ ਸੋਹਣਾ ਚੋਣ ਹੈ ਜੀ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਕਿਆ ਬਾਤ। ਬਾਕੀ ਮੁੱਲ ਜਮਾ ਜਾਇਜ਼ ਆ ਬਾਈ, 45,000 ਰੁਪਿਆ ਮੁੱਲ, ਮਾਣ ਤਾਣ ਹੋ ਜਾਊਗਾ।
ਆ ਮਗਰਲੇ ਥਣ ਚੈੱਕ ਕਰ ਲਈ।
ਬੜੀ ਚੰਗੀ ਚਵਾਈ ਆ ਨਾ।
ਬੜਾ ਸੋਹਣਾ ਚੋਣ ਲੱਗੀ ਬੈਠ ਨੂੰ।
ਪੂਰਾ ਨਿਬੜਦਾ ਚੋਣ ਤਾਂ, ਇੱਕ ਨੰਬਰ ਚਵਾਈ।
ਦੇਖੋ।
ਬਾਕੀ ਠੰਡੀ ਫੁੱਲ, ਲੇਵਾ ਕਮਾਲ, ਥਣ ਇੱਕ ਨੰਬਰ।
ਬਾਹਲੀ ਬਰੀਕੀ
ਬੱਚਾ ਵੀ ਮਗਰ ਵੱਛੀ, ਵੱਛੀ ਨੇ ਵੀ ਨਾਲ ਹੀ ਤਿਆਰ।
ਹਾਂਜੀ ਹਾਂਜੀ, ਯਾਨੀ ਸਫਾਈ ਨਹੀਂ ਹੁੰਦੀ ਹਰੇਕ ਡੰਗਰ ਤੇ ਨਹੀਂ।
ਸਹੀ ਗੱਲ।
ਬਾਕੀ ਜਿਵੇਂ ਪਲੂਣ ਆਈ ਨਹੀਂ, ਠੰਡੀ ਨਹੀਂ ਹੁੰਦੀ ਜਿਵੇਂ ਮਤਲਬ।
ਸਹੀ, ਲੇਵਾ ਇੱਕ ਨੰਬਰ। ਅੱਗੇ ਬਾਈ ਆ ਗਈ 2 ਨੰਬਰ। ਕਿਹੜਾ ਸੂਆ ਜੀ?
ਇਹ ਵੀ ਪਲੂਣ ਹੀ ਸੂਈ ਹੈ ਬਾਈ।
ਇਹ ਕਦੋਂ ਸੂਈ ਹੈ ਬਾਈ?
ਇਹ ਕੱਲ ਸੂਈ ਹੈ ਜੀ।
ਬੱਚਾ ਕੀ ਦਿੱਤਾ ਨੇ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਬਾਈ ਦੇਖੋ, ਜਾਣੀ ਥਣ ਲੇਵੇ ਵਾਲੀ ਵਹਿੜ ਹੈ ਜੀ ਪੂਰੀ। ਕ੍ਰਾਸ ਬਰੀਡ ਦੀ, ਮਿਕਸ ਬਰੀਡ ਦੀ।
ਠੀਕ ਹੈ ਜੀ।
ਜਾਣੀ ਦੁੱਧ ਆਪਾਂ ਨੂੰ 16-17 ਲੀਟਰ ਦੀ ਖੁੱਲੀ ਉਮੀਦ ਹੈ ਜੀ ਵਹਿੜ ਤੋਂ।
ਓਕੇ।
ਹਾਂਜੀ।
ਠੀਕ ਹੈ ਬਾਈ।
ਜਾਣੀ ਐਂ ਮੰਨ ਕੇ ਚੱਲੋ ਵੀ ਇਹਦੇ ਕੋਲੇ ਕੱਲ ਦੀ ਸੂਈ ਕੋਲੇ ਵੀ 10-11 ਲੀਟਰ ਬੌਲੀ ਹੋਊਗੀ।
ਠੀਕ ਹੈ ਬਾਈ।
ਹਾਂਜੀ।
ਖੋਲ ਦੇ ਬਾਈ, ਤੋਰ ਦੇ। ਬਰੀਡ ਚੰਗੀ ਆ ਬਾਈ ਤੇ ਥਣ ਲੇਵਾ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਸੂਈ ਸਵਾਈ। ਫੇਸ ਦੇਖ ਕਰਮ ਵਾਲੀ ਦਾ ਕਰੇ ਬਾਈ।
ਹਾਂਜੀ।
ਫੇਸ ਦੀ ਬਿਊਟੀ ਵੀ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ, ਕਿਆ ਬਾਤ, ਇੱਕ ਨੰਬਰ ਤੋਰਾ, ਲੇਵਾ ਬਹੁਤ ਆ ਬਾਈ ਹਨਾ।
ਲੇਵਾ ਬਾਈ ਬਹੁਤਾ, ਥਣ ਥੂਣ ਬਹੁਤ ਚੰਗਾ ਲੱਗਿਆ ਵਹਿੜ ਨੂੰ, ਸਫਾਈ ਬਹੁਤ ਜ਼ਿਆਦਾ ਵਹਿੜ ਤੇ।
ਸਹੀ ਗੱਲ ਆ ਬਾਈ।
ਹਾਂਜੀ।
ਇਹਦਾ ਮੁੱਲ ਬਾਈ ਜਾਇਜ਼?
ਇਹਦੇ ਨੇ ਬਾਈ 57,000 ਦੀ।
57,000 ਦੀ, ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਦੇਖੋ ਆਪਾਂ ਮੁੱਲ ਓਨਾ ਕੁ ਹੁੰਦਾ ਹਨਾ ਲੈਣ ਦੇਣ ਦੇ, ਯਾਨੀ ਮਾਣ ਤਾਣ ਜ਼ਰੂਰ ਵੀ ਔਰ ਛੋੜ ਛੱਪੇ ਵਾਲਾ ਬਾਈ ਹੋਊਗਾ ਹਨਾ।
ਠੀਕ ਆ ਬਾਈ।
ਸੌਦੇਬਾਜ਼ੀ ਵਾਲਾ ਨਹੀਂ ਮੁੱਲ ਆਪਣਾ।
ਜਮਾ ਜਾਇਜ਼ ਮੁੱਲ ਆ ਬਾਈ, ਮਾੜਾ ਮੋਟਾ ਕੋਈ ਚੱਕਰ ਨਹੀਂ, ਮਾਣ ਤਾਣ ਹੋ ਜੂ। ਲੇਵਾ ਦੇਖ ਬਾਈ।
ਮੈਂ ਕਿਹਾ ਜੀ ਬਾਹਲੀ ਸਾਫ ਸੁਥਰੀ ਵਹਿੜ ਹੈ ਜੀ।
ਥਣ ਹੀ ਬਾਹਲਾ ਚੰਗਾ ਲੱਗਿਆ।
ਬਾਹਲੀ ਚੰਗੀ ਹੈ ਜੀ ਵਹਿੜ। ਬਾਕੀ ਠੰਡੀ ਸੀਲ ਹੈ ਜੀ ਇਦਾਂ।
ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ।
ਠੰਡੀ ਤਾਂ ਬਾਹਲੀ ਹੈ ਜੀ ਵਹਿੜ।
ਕਿਆ ਬਾਤ।
ਥਣ ਬਹੁਤ ਚੰਗਾ ਲੱਗਿਆ ਜੀ।
ਹਾਂ।
ਗਲਾਸਾਂ ਵਰਗੇ ਥਣ ਲੱਗੇ ਵਹਿੜ।
ਨੇੜ ਤੋਂ ਦਿਖਾਈਏ ਲੇਵਾ ਮਾੜਾ।
ਹਾਂਜੀ, ਦਿਖਾ ਦਿਓ ਜੀ। ਦੇਖੋ।
ਕਿਆ ਬਾਤ, ਸਫਾਈ ਦੇਖ ਲੇਵੇ।
ਬਾਹਲੀ ਸਫਾਈ ਹੈ ਜੀ। ਦੁੱਧ ਨੂੰ ਵੀ ਖਰੀ ਨਿਕਲੂ ਵਹਿੜ ਪੂਰੀ।
ਧਾਰਾਂ ਮਾਰ ਦੋ ਬਾਈ।
ਹਾਂਜੀ, ਮਾਰ ਦੇ।
ਬਾਹਲਾ ਚੰਗਾ ਥਣ ਲੱਗਿਆ ਹਨਾ ਬਾਈ।
ਮੈਂ ਕਿਹਾ ਬਾਈ ਬਾਹਲੀ ਸਾਫ ਵਹਿੜ ਹੈ ਜੀ। ਥਣ ਤਾਂ ਗਲਾਸਾਂ ਵਰਗੇ ਲੱਗਿਆ ਵਹਿੜ ਨੂੰ।
ਸਹੀ ਗੱਲ।
ਦੂਜੇ ਸੂਏ ਵਰਗਾ ਥਣ ਲੱਗਿਆ ਵਹਿੜ ਨੂੰ। ਬਾਕੀ ਠੰਡੀ ਠੁੰਡੀ ਬਾਹਲੀ ਹੈ ਜੀ ਵਹਿੜ।
ਲੈ ਦਿਖਾ ਦਈਏ ਨੇੜ ਤੋਂ।
ਹਾਂਜੀ, ਪਿੱਛੇ ਪੁੱਤ ਇੱਧਰ ਹੋ ਜਾ। ਥਣ ਥੁਣ ਨੇੜੋਂ ਦਿਖਾ ਦਿਓ ਜੀ।
ਇੱਕ ਨੰਬਰ ਥਣ, ਮੁੱਠੀ ਦਾ ਥਣ।
ਨਾੜਾਂ ਨੂੜਾਂ ਦੇਖੋ ਜੀ ਬਰੀਕੀ ਚ ਕਿੰਨੀ।
ਕੱਲੀ ਕੱਲੀ ਨਾੜ ਨਾ ਇਹ ਖੜੀ ਆ।
ਹਾਂਜੀ।
ਬਾਕੀ ਧਾਰਾਂ ਦਿਖਾਉਂਦੇ ਆ।
ਹਾਂਜੀ।
ਲੇਵਾ ਲੂਵਾ ਬਹੁਤ ਆਈ ਬੈੜ। ਉਹਦੇ ਪੁੱਤ ਦੇਖੋ, ਚੋਣ ਤਾਂ ਬੜਾ ਸੋਹਣਾ ਲੱਗੇ ਬੈੜ ਨੂੰ।
ਚਵਾਈ ਬੜੀ ਚੰਗੀ ਹੈ ਨਾ।
ਬੜਾ ਸੋਹਣਾ ਚੋਣ ਲੱਗੇ।
ਮੋਟਾ ਮੋਟਾ ਚੋਣ ਆ, ਕਿਆ ਬਾਤ ਆ। ਨਿਬੜਦੀ ਹੈ ਚਵਾਈ ਤੱਕ ਨਹੀਂ।
ਹਾਂਜੀ।
ਲੈ ਮਗਰਲੇ ਥਣਾਈ ਚੈੱਕ ਕਰ ਲਓ ਚਵਾਈ।
ਆਹ ਮਗਰਲੇ ਥਣਾ ਚੈੱਕ ਕਰ ਲਈ,
ਬੜਾ ਮੋਟਾ ਮੋਟਾ ਚੋਣ ਲੱਗਿਆ ਬਾਈ ਕਰਮਾਂ ਵਾਲੀ ਨੂੰ ਕਿ ਨਹੀਂ।
ਬੜਾ ਸੋਹਣਾ ਚੋਣ ਲੱਗੇ ਬੈੜ ਨੂੰ।
ਪੂਰੀ ਨਿਬੜਦੀ ਹੈ ਚਵਾਈ, ਇੱਕ ਨੰਬਰ ਚੋਣ ਆ ਬਾਈ, ਕਿਆ ਬਾਤ।
ਹਾਂਜੀ, ਬਾਕੀ ਠੰਡੀ ਹੈ ਜੀ ਮਤਲਬ ਕੋਈ ਨਹੀਂ ਗੱਲ।
ਸਹੀ ਗੱਲ ਆ ਬਾਈ। ਬੜਾ ਚੰਗਾ ਥਣ ਲੱਗਿਆ ਤੇ ਸੂਈ ਸਵਾਈ ਆ, ਮੁੱਲ ਵੀ ਜਾਇਜ਼ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ।
ਤਾਂ ਪੁੱਤ ਇੱਧਰੋਂ।
ਅੱਗੇ ਬਾਈ 2 ਨੰਬਰ ਤੇ ਕਿਹੜੇ, 3 ਨੰਬਰ ਤੇ ਸੌਰੀ, ਕਿਹੜਾ ਸੂਆ ਜੀ?
ਇਹ ਵੀ ਪਲੂਣੀ ਸੂਈ ਬਾਈ, ਪਹਿਲਾ ਸੂਆ।
ਇਹ ਕਦੋਂ ਸੂਈ ਹੈ ਬਾਈ?
ਬਸ ਸੂ ਕੇ ਬਾਈ ਜੇਰ ਪੈ ਕੇ ਹਟੀ ਆ, ਜੇਰ ਪਈ ਇਹਦੀ, ਮਤਲਬ ਜੇਰ ਪਈ ਨੂੰ ਅੱਧਾ ਕੁ ਘੰਟਾ ਹੋਇਆ ਹਲੇ।
ਜੇ ਰਾਹ ਪਈ ਆ ਬੱਠਲ 'ਚ, ਓਕੇ ਆ। ਓਕੇ, ਬੱਚਾ ਕੀ ਦੇਤਾ ਨੇ?
ਹਾਂਜੀ, ਇਹਨੇ ਹੀ ਬੱਚਾ ਦਿੱਤਾ ਜੀ।
ਬੱਚਾ ਦਿੱਤਾ ਬਾਈ।
ਹਾਂਜੀ ਹਾਂਜੀ, ਬਹੁਤ ਸਾਫ ਬੈੜ ਜੀ।
ਆਰਡਰ ਉਡਰ ਬੜਾ ਚੰਗਾ ਹਨਾ ਬਾਈ। ਕਿੰਨਾ ਦੁੱਧ ਦੇ ਦੂ ਬਾਈ ਐਸਟੀਮੇਟ ਜਾਂ?
ਐਸਟੀਮੇਟ ਬਾਈ 17-18 ਲੀਟਰ ਦੀ ਆਪਾਂ ਨੂੰ ਉਮੀਦ ਹੈਗੀ।
ਓਕੇ
ਯਾਨੀ ਹੁਣ ਬੈੜ ਦੀ ਮਤਲਬ ਜੇਰ ਪੈਣੀ ਕਰਕੇ ਤਾਂ ਮਤਲਬ ਖਾਲੀ ਕਰੀ ਵੇ ਬੈੜ, ਬੈਠੀ ਜੀ ਨਹੀਂ ਸੀ ਪਹਿਲਾਂ।
ਓਕੇ, ਠੀਕ ਆ ਬਾਈ।
ਹਾਂਜੀ, ਆਰਡਰ ਊਡਰ ਦੀ ਬਹੁਤ ਤਿਆਰੀ ਸੀਗੀ।
ਥਣ ਥੁਣ ਬੜਾ ਚੰਗਾ ਲੱਗਿਆ ਹਨਾ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਬਾਈ ਸੂਈ ਸਵਾਈ ਊਂ ਕੱਦ ਵਾਲੀ ਆ ਹਨਾ।
ਹਾਂਜੀ ਹਾਂਜੀ, ਇਹਦਾ ਮੰਨ ਕੇ ਚੱਲੋ ਵੀ ਕੱਦ ਵਾਲੇ ਜਿਹਦੇ ਮਤਲਬ ਵੀ 4.5 ਲੀਟਰ ਬੋਲਾ ਕੱਢਿਆ ਤੇ ਬੱਚੇ ਨੂੰ ਪਿਆ, ਉਹ ਬਹਿੰਦੀ ਨਹੀਂ, ਬਾਹਲਾ ਟਾਇਟ ਜਿਹਾ ਕਰੀ ਖੜੀ ਸੀ ਵੀ ਮਤਲਬ ਜੇਰ ਜੂਰ ਪੈਣੀ ਕਰਕੇ।
ਓਕੇ ਠੀਕ ਆ ਬਾਈ, ਸਹੀ ਗੱਲ ਆ ਬਾਈ।
ਚਲੋ ਆਪਾਂ ਜੇਰ ਦਾ ਹੁੰਦਾ ਜੀ ਮੇਨ ਹਨਾ। ਹਾਂਜੀ, ਬਾਕੀ ਠੰਡੀ ਸੀਲ ਬਹੁਤ ਹੈ ਜੀ ਬੱਚੀ, ਉਦਾਂ ਦੀ ਨਹੀਂ ਗੱਲ ਕੋਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਲੈ ਬਾਈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਦੇਖੋ ਸਫਾਈ ਦੇਖੋ ਜੀ ਬੈਠ ਦੇ, ਦੇਖੋ ਜੀ ਸਫਾਈ, ਬਾਹਲੀ ਸਫਾਈ ਹੈ ਜੀ ਬੈਠ ਦੇ।
ਲੇਵਾ ਦੇਖੋ, ਬੜਾ ਕਮਾਲ ਦਾ ਲੇਵਾ ਹਨਾ ਬਾਈ।
ਦੇਖੋ ਜੀ ਠੰਡੀ ਸੀਲ, ਕੋਈ ਔਲ ਸ਼ੌਲ ਨਹੀਂ।
ਕਿਆ ਬਾਤ ਹੈ, ਠੰਡੀ ਫੁੱਲ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਕੀ ਵੱਡੇ ਕੱਦ ਚ ਛੋਟੀ ਨਾ ਮੰਨਿਓ ਬਾਈ।
ਆ ਜਾ ਪੁੱਤ।
ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ। ਫੇਸ ਦੇਖੋ ਕਰਮ ਵਾਲੀ।
ਮਤਲਬ ਹਾਂਜੀ, ਇਹ ਜਰਸੀ ਨਾਲ ਮਿਕਸ ਹੀ ਆ ਗਈ ਜੀ, ਜਰਸੀ ਦਾ ਕ੍ਰਾਸ ਦਾ।
ਫੈਂਟ ਫੂੰਟ ਫੁੱਲ ਆਊ ਕਿ ਨਹੀਂ?
ਸਾਡੇ ਪੁੱਤ ਇੱਧਰ ਆ ਜਾ, ਇੱਧਰ।
ਫੈਂਟ ਫੁੱਲ ਆਊ, ਗਰਮੀ ਬਿਲਕੁਲ ਨਹੀਂ ਮੰਨਦੀ ਕਰਮ ਵਾਲੀ।
ਹਾਂਜੀ, ਫੈਟ ਤਾਂ ਮਿਕਸ ਬਰੀਡ ਚ ਆ ਗਈ ਜੀ।
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਹੌਲੀ ਪੁੱਤ ਹੌਲੀ, ਬਾਹਲੀ ਕੱਦ ਕਾਠ ਫੁੱਲ ਆ ਜੀ ਬੈੜ ਦਾ, ਮਤਲਬ ਉਹ ਨਹੀਂ ਵੀ ਛੋਟੀ ਜੀ।
ਸਹੀ ਗੱਲ ਹੈ।
ਹਾਂਜੀ, ਕੱਦ ਵਾਲੀ ਬੈੜ ਜੀ ਪੂਰੀ। ਹਾਂ ਪੁੱਤ
ਕੀ ਮੁੱਲ ਆ ਬਾਈ ਜਾਇਜ਼?
ਬਈ ਦੇ ਦਾਂਗੇ 57,500 ਦੀ।
57.5 ਦੀ, ਮਾਨਤਾਨ ਹੋ ਜੂ?
ਹਾਂਜੀ, ਮਾਨ ਤਾਨ ਬਾਈ ਛੋੜ ਵਾਲਾ ਹੋਊ ਕੱਲਾ।
ਓਕੇ ਬਾਈ, 57,500 ਰੁਪਿਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜੂਗਾ ਬਾਈ।
ਹਾਂਜੀ
ਲੇਵਾ ਬਾਹਲਾ ਫਿੱਟ ਹੈ ਕਰਮ ਵਾਲੀ ਦਾ, ਬਾਕੀ ਕੱਦ ਕਾਠ ਵਾਲੀ ਹੈ।
ਹਾਂਜੀ, ਕੱਦ ਕੁੱਦ ਫੁੱਲ ਆ ਜੀ ਬੈੜ ਦਾ, ਮਤਲਬ ਠੰਡੀ ਸੀਲ ਬਾਹਲੀ ਹੈ ਜੀ, ਮਤਲਬ ਮੈਂ ਕਿਹਾ ਮਤਲਬ ਹੀ ਨਹੀਂ ਕੋਈ, ਚੋਣ ਚਾਣ ਇੱਕ ਨੰਬਰ ਹੈਗਾ।
ਲੇਵਾ ਦੇਖੋ ਲੈ, ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਵਾਲੀ ਦਾ, ਥਾਨ ਥੂਣ ਇੱਕ ਨੰਬਰ, ਠੰਡੀ ਸੀਲ ਫੁੱਲ ਵਾਲਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ। ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ, ਧਾਰਾ ਮਾਰ ਦੇ
ਠੰਡੀ ਬਹੁਤ ਆ ਨਾ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਈ, ਠੰਡੀ ਹੈ ਬਾਈ, ਬਹੁਤ ਠੰਡੀ ਤਾਂ ਬਾਹਲੀ ਹੈ, ਕੋਈ ਔਲ ਸ਼ੌਲ ਵਾਲਾ ਕੋਈ ਕੰਮ ਨਹੀਂ। ਲੈ ਜੀ ਕੋਈ ਬੱਚਾ ਇੱਧਰ, ਚੱਲ ਪੁੱਤ ਇੱਧਰ ਨੇੜੋਂ ਦਿਖਾ ਦੇ ਥਣ ਥਣ।
ਲੈ ਥਾਣ ਨੇੜ ਤੋਂ ਚੈੱਕ ਕਰਵਾਉਣੇ, ਕੱਲਾ ਕੱਲਾ ਥਣ ਹੈ ਪੂਰੀ ਵਿੱਥੀ ਤੇ ਪਿਆ ਲੇਵਾ ਦੇਖ, ਇੱਕ ਨੰਬਰ ਆ, ਵਾਕ ਕਰਨੀ।
ਹਾਂ, ਥਣ ਥਣ ਬੜਾ ਚੰਗਾ ਲੱਗੇਗਾ ਸਾਡੇ ਪੁੱਤ।
ਬਾਹਲਾ ਚੰਗਾ ਚੋਣ ਹਨਾ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਬਾਹਲੀ ਠੰਡੀ ਆ ਨਾ।
ਬੜਾ ਸੋਹਣਾ ਚੋਣ।
ਬਾਕੀ ਵੱਡੇ ਕੱਦ ਚ ਆ, ਕੋਈ ਛੋਟੀ ਨਾ ਮੰਨਿਓ। ਬਰੀਡ ਇੱਕ ਨੰਬਰ ਆ, ਚਵਾਈ ਇੱਕ ਨੰਬਰ ਆ।
ਵੇਖੀ ਮਗਰ ਥਣਾਂ ਚੈੱਕ ਕਰ ਲਓ।
ਕਿਆ ਬਾਤ।
ਇਹ ਤਾਂ ਆਪਣਾ ਚਲੋ ਕੇਰਾਂ ਦਿਖਾਉਣ ਦਾ ਫਰਜ਼ ਆ, ਬੇਫਿਕਰ ਹੋ ਕੇ ਆਵੇ ਜੀ ਬੰਦਾ, ਕੋਈ ਟੈਨਸ਼ਨ ਨਹੀਂ।
ਸਹੀ ਹੈ ਬਾਈ।
ਹਾਂ, ਸਭ ਕੁਝ ਦੇਖ ਕੇ ਲੈ ਕੇ ਜਾਵੇ।
ਸਹੀ ਹੈ।
ਮਨ ਨੂੰ ਤਸੱਲੀ ਹੋ ਕੇ ਲੈ ਜਾਵੇ ਬੰਦਾ।
ਬਾਕੀ ਮੁੱਲ ਜਮਾ ਜਾਇਜ਼ ਹੈ।
ਆਹ ਮੁੱਲ ਨਹੀਂ ਮਿਲਦੇ ਜੀ ਆਪਣੇ ਵਾਲੇ।
ਨਹੀਂ ਮਿਲਣੇ
ਬਾਕੀ ਸਾਰੀਆਂ ਗਾਵਾਂ ਹੀ ਗਰਮੀ ਝੱਲਣ ਵਾਲੀਆਂ, ਦੋਨੇ ਰੁੱਤਾਂ 'ਚ ਚੱਲਣ ਵਾਲੀਆਂ ਜੀ।
ਸਹੀ ਗੱਲ ਆ ਬਾਈ।
ਗਰਮੀ ਕੋਈ ਦਿੱਕਤ ਫੁੱਲ ਵਧੀਆ ਚੰਗੇ ਦੁੱਧ ਦੇਣ ਵਾਲੀਆਂ ਬੜਾ ਫੈਂਟ ਵਾਲਾ।
ਜਿਹੜੀ ਮਰਜ਼ੀ ਰੁੱਤ ਆ ਬਾਈ, ਫੈਂਟ ਫੂੰਟ ਫੁੱਲ ਆ। ਅੱਗੇ ਆ ਗਈ ਬਾਈ ਚਾਰ। ਇਹ ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਬਾਈ।
ਇਹ ਕਦੋਂ ਸੂਈ ਹੈ?
ਇਹ ਕੱਲ ਦੀ ਸੂਈ ਬਾਈ।
ਬੱਚਾ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ।
ਹਾਂਜੀ।
ਕਿੰਨਾ ਦੁੱਧ ਦੇ ਦੂਗਾ ਐਸਟੀਮੇਟ?
ਐਸਟੀਮੇਟ ਬਾਈ 18-19 ਲੀਟਰ ਦੀ ਆਪਾਂ ਨੂੰ ਉਮੀਦ ਹੈਗੀ।
ਓਕੇ, ਲੇਵਾ ਬੜਾ ਫਿੱਟ ਆ ਹਨਾ, ਫਿਟਿੰਗ ਵਾਲਾ ਲੇਵਾ।
ਫਿਟਿੰਗ ਵਾਲਾ ਆਰਡਰ ਹੈ ਜੀ।
ਫਿਟਿੰਗ ਚੈੱਕ ਕਰ ਲਓ ਬਾਈ, ਕਿਆ ਫਾੜੀ ਵਾਲਾ ਆਰਡਰ ਹਨਾ।
ਹਾਂਜੀ ਹਾਂਜੀ।
ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਗੁਲਾਬੀ ਥਣ।
ਹਾਂਜੀ।
ਚਵਾਈ ਕਿਵੇਂ ਆ?
ਇੱਕ ਨੰਬਰ ਜੀ, ਚੋਣ ਚਾਣ ਇੱਕ ਨੰਬਰ।
ਮੂਹਰੋਂ ਲੇਵਾ ਚੈੱਕ ਕਰ ਲਓ, ਕਮਾਲ ਦਾ ਫੇਸ ਫੂਸ ਬੜਾ ਚੰਗਾ।
ਚੋਣ ਚਾਣ ਤਾਂ ਬੜਾ ਸੋਹਣਾ ਲੱਗਿਆ ਜੀ ਬੈੜ ਨੂੰ।
ਓਕੇ।
ਹਾਂਜੀ, ਰੀਜਨਲ ਦੂਜਾ ਸੂਆ, ਜੇਰ ਜੱਪੇ ਦੀ ਬਾਈ ਜੀ, ਜੇਰ ਦੀ ਭਾਰ ਦੀ ਆਪਣੇ ਅਗਲੇ ਦੀ ਘਰ ਦੀ ਗਾਰੰਟੀ ਹੋਊ। ਆ ਜਿਹੜੀਆਂ ਬੜਾ ਖੜੀਆਂ ਇਸ ਟਾਈਮ, ਠੀਕ ਹੈ ਜੀ।
ਠੀਕ ਆ ਬਾਈ।
ਹਾਂਜੀ।
ਖੋਲ ਦੇ ਬਾਈ।
ਉਦਾਂ ਦੀ ਨਹੀਂ ਗੱਲ ਕੋਈ, ਸਾਰੀਆਂ ਆਪਣੇ ਕੋਲੇ ਸੂਈਆਂ। ਮਤਲਬ ਉਹ ਜੀ ਗੱਲ ਕੋਈ ਨਹੀਂ, ਠੰਡੀਆਂ ਸੀਲ ਹੋਣਗੀਆਂ, ਕੋਈ ਨਹੀਂ ਕੋਈ ਗੱਲ।
ਤੋਰ ਕੇ ਦਿਖਾ ਦੇ। ਕੱਦ ਇਹਦਾ ਵੀ ਚੰਗਾ, ਛੋਟੀ ਨਾ ਮੰਨਿਓ। ਕਲਰ ਕੁਲਰ ਬੜਾ ਚੰਗਾ, ਚਮਕ ਚਮਕ ਚੰਗੀ ਆ, ਥਣ ਥੁਣ ਬਹੁਤ ਚੰਗਾ, ਫੇਸ ਦੀ ਬਿਊਟੀ ਵੀ ਚੰਗੀ ਆ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਚਲੋ ਬੱਚਾ ਦਿੱਤਾ ਬਾਈ। ਬਾਕੀ ਲੇਵਾ ਬੜਾ ਫਿਟਿੰਗ ਆ ਗਿਆ। ਬਾਕੀ ਬਾਈ ਦੀ ਗੱਲ ਸਹੀ ਆ, ਦੋਨੇ ਰੁੱਤਾਂ 'ਚ ਹੀ ਚੱਲਣ ਵਾਲੀਆਂ, ਚਾਹੇ ਗਰਮੀ ਆ ਚਾਹੇ ਸਰਦੀ ਆ ਬਾਈ, ਤੇ ਗਰਮੀ ਗੁਰਮੀ ਤਾਂ ਬਿਲਕੁਲ ਹੀ ਨਹੀਂ ਮੰਨਦੀ।
ਪੂਰੇ ਕੱਦ ਵਾਲੀ ਵਹਿੜ ਹੈ ਜੀ।
ਹਾਂ।
ਮੈਂ ਛੋਟੀ ਨਹੀਂ।
ਇਹਦਾ ਮੁੱਲ ਬਾਈ ਜਾਇਜ਼?
ਬਾਈ ਇਹ ਵੀ 57,000 ਦੀ ਦੇ ਦਾਂਗੇ।
57,000 ਦੀ। ਮਾਨਤਾਨ ਹੋ ਜੂ?
ਮਾਨਤਾਨ ਬਾਈ ਛੋੜ ਵਾਲਾ ਹੋਊਗਾ।
ਓਕੇ ਬਾਈ।
ਹਾਂ, ਸੌਦੇਬਾਜ਼ੀ ਵਾਲਾ ਤਾਂ ਬਾਈ ਆਪਣਾ ਮੁੱਲ ਕਰਨਾ ਨਹੀਂ, ਨਾ ਹੀ ਕਰਿਆ ਨਾ ਕਰਨਾ।
ਸਹੀ ਗੱਲ ਆ।
ਠੀਕ ਹੈ, ਜੇ ਅਗਲੇ ਨੂੰ ਹੁਣ ਇਹ ਵੀ ਮਹਿੰਗਾ ਲੱਗਦਾ, ਰੇਟ ਜ਼ਿਆਦਾ ਲੱਗਦਾ, ਫਿਰ ਆਪਣੇ ਕੋਲੇ ਬਾਈ ਉਹ ਗੱਲਾਂ ਦੇ ਹੱਲ ਹੈ ਨਹੀਂ ਗੇ ਹਨਾ। ਮੈਂ ਤਾਂ ਹੁਣ ਬਾਈ ਚੰਗੀ ਚੀਜ਼ ਤਾਂ ਪੈਸੇ ਲੱਗਦੇ ਹੋ ਹਨਾ।
ਸਹੀ ਗੱਲ ਆ ਬਾਈ।
ਵਹਿੜਾਂ ਐ ਚਵਾਈ ਚਬੂਈ ਚ ਸਾਰੀਆਂ ਪੂਰੀਆਂ ਬੰਬ ਆ ਵਹਿੜਾਂ।
57,000 ਜਮਾ ਹੀ।
ਇੱਕ ਨੰਬਰ ਚੋਣ, ਪੋਲੀ ਚਵਾਈ ਮੋਟੀ।
ਠੀਕ ਆ।
ਇਹ ਗੱਲ ਨਹੀਂ ਬੰਦਾ ਬੈਠਾ ਹੀ ਇੱਕ ਥੱਲੇ ਰਹੂਗਾ 20 ਮਿੰਟ।
ਬਾਕੀ ਧਾਰਾਂ ਬਾਈ ਮਾਰ ਕੇ ਦਿਖਾ ਨਾ, ਮਾਰ ਦੋ ਬਾਈ ਧਾਰਾਂ। ਠੰਡੀ ਬਹੁਤ ਆ ਨਾ ਬਾਈ।
ਬਾਈ ਠੰਡੀ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੁਛ ਨੀ।
ਹਾਂਜੀ।
ਬਾਕੀ ਕੱਦ ਵਾਲੀਆਂ ਯਾਰ, ਛੋਟੀਆਂ ਨਹੀਂ ਹੈਗੀਆਂ, ਕੱਦ ਚੰਗੇ ਕਰਮਾਂ ਵਾਲੀਆਂ।
ਲੈ ਕਰੀ ਬੱਚਾ ਇਧਰ।
ਲੈ ਥਣ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਨਾੜਾਂ ਨੂੜਾਂ ਕਰਮਾਂ ਦੇ ਫੁੱਲ।
ਦੁੱਧ ਵੀ ਮੰਨ ਕੇ ਚਲੋ ਬਾਈ 18-19 ਲੀਟਰ ਹੋ ਸਕਦਾ, 20 ਚਵਾ ਦੇ, ਚਲੋ ਆਪਾਂ 18 ਲੀਟਰ ਕਹਿ ਕੇ ਦਿੰਨੇ ਆ। ਦੁੱਧ ਵਾਲੀ ਜੀ ਵਹਿੜ।
ਠੀਕ ਆ।
ਕਿਉਂਕਿ ਚੋਣ ਚਾਣ ਇੱਕ ਨੰਬਰ ਹੈ ਜੀ।
ਚਵਾਈ ਚੈੱਕ, ਚੋਣ ਬੜਾ ਚੰਗਾ ਹਨਾ ਬਾਈ।
ਬੜਾ ਸੋਹਣਾ ਚੋਣ ਜੀ।
ਬੜੀ ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਨਿਬੜਦੀ ਆ ਚਵਾਈ।
ਹਾਂਜੀ, ਆਪਾਂ
ਬਹੁਤ ਚੰਗਾ ਥਣ ਲੱਗਿਆ ਬਾਈ। ਲੈ ਕਿਆ ਬਾਤ ਹੈ, ਇੱਕ ਨੰਬਰ ਚੋਣ ਆ, ਇੱਕ ਨੰਬਰ, ਕਿਆ ਬਾਤ ਆ, ਮੋਟਾ ਮੋਟਾ ਚੋਣ, ਥਣ ਹੀ ਬੜਾ ਚੰਗਾ ਲੱਗਿਆ।
ਬੜਾ ਚੰਗਾ ਥਣ ਲੱਗਿਆ, ਸਫਾਈ ਬੜੀ ਜੀ ਬੈੜ ਦੀ।
ਹਾਂ, ਬਾਕੀ ਮੁੱਲ ਜਮਾ ਜਾਇਜ਼ ਆ, ਆਹ ਮੁੱਲ ਨਹੀਂ ਮਿਲਣਾ ਬਾਈ।
ਬਾਕੀ ਪਿੱਠ ਪੁੱਠ ਪੂਰੀ ਚੌੜੀ ਹੈ ਜੀ।
ਲੇਵਾ ਲੂਵਾ ਇੱਕ ਨੰਬਰ ਪੂਰਾ ਫਿਟਿੰਗ ਵਾਲਾ ਲੇਵਾ।
ਦੇਖੋ ਜੀ। ਦੁੱਧ ਹੋ ਸਕਦਾ 20 ਚ ਪਾ ਦੇ ਜਾਣੀ, ਆਪਾਂ 18 ਕਹਿ ਕੇ ਦਿੰਦੇ ਜੀ ਕਈ ਮਤਲਬ ਹਨਾ, ਸੇਵਾ ਸੰਭਾਲ ਦੀ ਗੱਲ ਆ, ਬਾਕੀ ਅਗਲੇ ਆਪਦੀ ਸੇਵਾ ਦੇਖ ਕੇ ਲੈਣੀ ਬਾਈ ਹਨਾ।
ਓਕੇ। ਸਹੀ ਹੈ ਬਾਈ ਜ਼ਰੂਰ।
ਜਿਹੜੀ ਬੈੜ ਦੁੱਧ ਵਾਲੀ ਹੈ ਕਹਿਣ ਦਾ ਬਾਬਾ, ਬਰੀਕੀ ਚ ਬੈੜ ਹੈਗੀ।
ਸਹੀ ਹੈ।
ਹਾਂਜੀ।
ਅੱਗੇ ਆ ਗਈ ਬਾਈ 5 ਨੰਬਰ, ਕਿੰਨੇ ਦਿਨ ਲਊ ਇਹ?
ਬਾਈ ਇਹਨੇ ਬਸ 4 ਕੁ ਦਿਨ ਲੈਣੇ ਆ ਬੈੜ ਨੇ, 4 5 4 5।
ਓਕੇ।
ਦੂਜਾ ਸੂਆ ਸੂਣਾ ਬਾਈ।
ਓਕੇ ਬਾਈ।
ਹਾਂਜੀ।
ਤੇ ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਬਾਈ ਇਹ ਚਵਾ ਦੂਗੀ 20 ਲੀਟਰ।
ਲੇਵਾ ਲੂਵਾ ਬੜਾ ਚੰਗਾ ਹਨਾ।
ਹਾਂਜੀ, ਇਹ ਤਾਂ ਮਤਲਬ 18 ਲੀਟਰ ਪਹਿਲੇ ਸੂਏ ਦਿੱਤਾ ਦੱਸਿਆ ਮਾਲਕਾਂ ਨੇ।
ਲੈ ਲੇਵਾ ਚੈੱਕ ਕਰੋ ਬਾਈ, ਕਮਾਲ ਦਾ ਥਣ ਥੁਣ ਬਹੁਤ ਚੰਗਾ ਹਨਾ।
ਹਾਂਜੀ, ਗੁਲਾਬੀ ਥਣ ਲੱਗਿਆ ਹੈਗਾ। ਹਾਂਜੀ ਹਾਂਜੀ
ਬਰੀਡ ਫੁੱਲ ਆ, ਸੇਮ ਜੀ ਬਰੀਡ ਆ ਤੇ ਗਰਮੀ ਗੁਰਮੀ ਨਹੀਂ ਮੰਨਦੀ, ਠੰਡੀ ਸੀਲ ਲੈ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ। ਮਤਲਬ ਐ ਠੰਡੀ ਸੀਲ ਆ ਜੀ ਬੈੜ, ਇਦਾਂ ਦੀ ਕੋਈ ਗੱਲ ਨਹੀਂ। ਲਓ ਜੀ, ਬਾਹਲੀ ਠੰਡੀ ਹੈ ਜੀ ਬੈੜ।
ਲੇਵਾ ਦੇਖ, ਬੜਾ ਫਿੱਟ ਲੇਵਾ ਬਾਈ ਕਾ।
ਮੈਂ ਕਿਹਾ ਸਫਾਈ ਦੇਖੋ ਜੀ ਬੈੜ ਦੇ,
ਥਣ ਦੇਖ ਲੱਗਿਆ।
ਮੈਂ ਕਿਹਾ ਗਲਾਸਾਂ ਵਰਗੇ ਥਣ ਲੱਗੇ ਜੀ।
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਤੇ ਚਵਾਈ ਦੀ ਕਰਮ ਵਾਲੀ ਬਹੁਤ ਚੰਗੀ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆ ਕਿ ਨਹੀਂ।
ਹਾਂਜੀ, ਬਹੁਤ ਸੋਹਣਾ ਝੋਨ ਨਿਕਲੂ। ਹਾਂਜੀ ਹਾਂਜੀ। ਚੀਪੇ ਚੀਪੇ ਚੁੱਪੇ ਦੇਖਿਆ ਕੱਢ ਕੇ ਬਹੁਤ ਸੋਹਣਾ ਨਿਕਲਦਾ ਚੀਪਾ, ਮੋਟੀ ਚਵਾਈ ਹੈ ਪੂਰੀ।
ਬਾਕੀ ਫੇਸ ਦੇਖੋ, ਛੋਟਾ ਜਿਹਾ ਫੇਸ, ਹਾਂ ਚਮਕ ਚਮਕ ਫੁੱਲ, ਬਰੀਡ ਫੁੱਲ, ਤੋਰਾ ਇੱਕ ਨੰਬਰ ਆ।
ਹਾਂਜੀ
ਕਿਆ ਬਾਤ ਆ ਬਾਈ। ਇਹਦਾ ਮੁੱਲ ਬਈ ਜਾਇਜ਼
ਬਈ ਦੇ ਦੇ 55,000।
55,000 ਦੀ, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਛੱਪੇ ਦਾ ਹੋਊ ਹਨਾ ਮਾੜਾ ਮੋਟਾ।
ਓਕੇ ਬਾਈ, 55,000 ਰੁਪਈਆ ਮੁੱਲ ਆ, ਬਸ ਲੈਣ ਦੇਣੀ ਆ ਬਾਈ, ਮਾਨਤਾਨ ਮੌਕੇ ਤੇ ਮਾੜਾ ਮੋਟਾ ਕੋਈ ਚੱਕਰ ਨਹੀਂ ਹੋ ਜੂਗਾ ਬਾਈ। ਲੇਵਾ ਲੂਵਾ ਕਰਮਾਂ ਦਾ ਬਹੁਤ ਚੰਗਾ, ਮੂਹਰੋਂ ਲੇਵਾ ਚੈੱਕ ਕਰਵਾਉਂਦੇ ਇਧਰੋਂ। ਲੈ ਕਿਆ ਬਾਤ ਆ ਬਾਈ, ਪੂਰੀ ਪੰਡ ਲੇਵੇ ਦੀ ਆ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ।
ਬਾਕੀ ਹਲੇ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਬਸ ਆ 5-4 ਦਿਨ ਲੈਣੇ ਜੀ ਬੈੜ ਨੇ ਬਸ। ਤਿਆਰੀ ਤੂਰੀ ਬਹੁਤ ਸੋਹਣੀ ਹੈ ਬੈੜ ਦੀ।
ਸਹੀ ਆ ਬਾਈ।
ਹਾਂਜੀ
ਅੱਗੇ ਆ ਗਈ ਬਾਈ 6 ਨੰਬਰ, ਕਿਹੜਾ ਸੂਆ ਜੀ?
ਬਈ ਇਹ ਪਲੂਣ ਹੀ ਸੂਣਾ ਬਾਈ, ਪਹਿਲਾ ਸੂਆ, ਮੂੰਹੋਂ ਚੌਗੀ ਹੈ ਬੱਚੀ।
ਕਿੰਨੇ ਕੁ ਦਿਨ ਲਊ? ਠੀਕ ਆ,
ਨਹੀਂ ਬਾਈ ਦਿਨ ਨੇ ਲੈ ਲੈਣੇ 10-12 ਹਲੇ, 10-12 ਦਿਨ ਦੀ ਕੱਚੀ ਹੈਗੀ।
ਕੱਚੀ ਆ ਹਨਾ, ਬਣੂ ਬਹੁਤ ਬਾਈ ਜਿਹੜੇ ਹਿਸਾਬ ਨਾਲ ਤਿਆਰੀ ਆ।
ਜਿਹੜੀ ਬਣੂ ਬਹੁਤ, ਸਫਾਈ ਸਫੂਈ ਬਹੁਤ ਜ਼ਿਆਦਾ ਚੰਗੀ ਆ ਮਤਲਬ।
ਲੇਵਾ ਲੂਵਾ ਇੱਕ ਨੰਬਰ ਆ, ਪੂਰਾ ਫਿੱਟ ਫਿੱਟ ਲੇਵਾ।
ਹਾਂਜੀ, ਇੱਧਰ ਪਤਾ ਹਾਂ ਠੰਡੀ ਸੀਲ ਆ ਜੀ ਬੈੜ, ਕੋਈ ਉਦਾਂ ਦੀ ਨਹੀਂ ਗੱਲ ਕੋਈ।
ਲੈ
ਦੇਖੋ ਜੀ ਸਫਾਈ ਦੇਖੋ ਬੈੜ ਤੇ, ਢਿੱਲਾਂ ਢੁੱਲਾਂ ਦੇਖੋ ਕਿਵੇਂ।
ਢਿੱਲ ਬਹੁਤ ਪਈ ਆ ਹਨਾ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਕਰਮ ਵਾਲੀ ਨੇ ਸੋਹਣਾ ਫੁੱਲ ਕੱਦ।
ਹਾਂਜੀ ਕਾਹਦੇ ਪੁੱਤ। ਹਾਂਜੀ, ਵੱਡੇ ਕੱਦ ਚ ਆ ਜੀ ਬੈੜ। ਹਾਂ, ਕੱਦ ਕਾਠ ਵਾਲੀ ਹੈ, ਮੂੰਹੋਂ ਚੌਗੀ ਹੈ ਜੀ ਬੱਚੀ।
ਛੋਟੀ ਨਾ ਮੰਨਿਓ। ਚਾਰ ਦੰਦ।
ਚੈੱਕ ਕਰਕੇ ਲੈ ਕੇ ਜਾਵੇ ਬੰਦਾ, ਕੱਲੀ ਕਹਿਣ ਤੇ ਨਾ ਰਵੇ।
ਓਕੇ ਬਾਈ, ਖੋਲ ਦੇ ਬਾਈ, ਤੋਰ ਦੇ।
ਹਾਂਜੀ, ਬੈੜ ਵੱਡੀ ਹੈ ਜੀ, ਕੱਦ ਕਾਠ ਵਾਲੀ ਹੈ, ਚੰਗੇ ਭਾਅ ਵਾਲੀ। ਅੱਜ ਆਪਾਂ ਇਹ ਵੀ ਛੋਟੇ ਭਾਅ 'ਚ ਦੇ ਦਾਂਗੇ, 5-7 ਦਿਨ ਜਿਹੜੇ 10 ਦਿਨ ਲੈਂਦੀ ਕਰਕੇ।
ਠੀਕ ਹੈ ਬਾਈ। ਫੇਸ ਦੀ ਬਿਊਟੀ ਚੰਗੀ, ਕੱਦ ਚੰਗਾ, ਕੱਲੀ ਕੱਚੀ ਕੱਚੀ ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਤੋਰਾ ਇੱਕ ਨੰਬਰ ਆ ਬਾਈ। ਕਿਆ ਬਾਤ ਆ। ਇਹਦਾ ਮੁੱਲ ਬਾਈ ਕੱਚੀ ਕੱਚੀ ਦਾ ਫਿਰ
ਕੱਚੀ ਕੱਚੀ ਬਈ ਇਹ ਦੇ ਦਾਂਗੇ ਅੱਜ 63,000 ਦੀ ਬੱਚੀ।
63,000, ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਬਾਈ ਛੋੜ ਛੱਪਿਆ ਹੋਊਗਾ, ਦੰਦਾਂ 'ਚ ਬੱਚੀ ਹੈ, ਯਾਨੀ ਕੱਚੀ ਕਰੇਗਾ ਬੈਠ ਤਾਂ ਮੰਨ ਲਓ 75-80 ਹਜ਼ਾਰ ਦੀ, 75 ਤੇ ਜਿਹਨੂੰ ਮਰਜ਼ੀ ਫੜਾ ਦੇ ਜੀ ਬੰਦਾ, ਵੇਚਣ ਵਾਲਾ ਬੰਦਾ ਵੀ ਲੈ ਜਾਊਗਾ।
ਓਕੇ। ਸਹੀ ਗੱਲ ਆ, ਜਮਾਂ ਜਾਇਜ਼ ਮੁੱਲ ਆ, 63,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਜੇ 10 ਦਿਨ ਰੋਕ ਲਏ ਬੰਦਾ। ਆਏ ਪੁੱਤ ਇੱਧਰ।
ਅੱਜ ਦੀ ਘੜੀ ਦਾ ਮੁੱਲ ਆ, ਜਿੱਦੇ ਵੜ ਤਿਆਰ ਹੋ ਗਈ ਦੱਸੂਗੀ ਕਿ ਨਹੀਂ ਬਾਈ।
ਹਾਂਜੀ ਹਾਂਜੀ। ਥਣ ਬੜਾ ਚੰਗਾ ਲੱਗੀ, ਪਹਿਲਾਂ ਨੂੰ ਥਣ ਨਹੀਂ ਲੱਗਦਾ ਜੀ
ਸਹੀ ਗੱਲ ਆ ਬਾਈ।
ਪੂਰੀ ਵੱਡੀ ਕੱਦ ਵਾਲੀ ਬੈੜ ਹੈਗੀ। ਹਾਂਜੀ,
ਇੱਕ ਨੰਬਰ ਥਣ ਲੱਗਿਆ, ਇੱਕ ਨੰਬਰ।
ਅੱਗੇ ਆ ਗਈ ਲਾਸਟ 7 ਨੰਬਰ।
ਹਾਂ ਬਈ, ਇਹਨੇ ਦੂਜਾ ਸੂਆ ਸੂਣਾ ਬਾਈ।
ਓਕੇ।
ਹਾਂਜੀ।
ਦਿਨ ਕਿੰਨੇ ਲਊ?
ਇਹ ਮੰਨ ਲਓ ਵੀ 6-7 ਦਿਨ ਲੈਣੇ ਬਾਈ ਬੈੜ ਨੇ।
6 ਤੋਂ 7 ਦਿਨ।
ਹਾਂਜੀ।
ਕੱਲੀ ਕੱਚੀ ਕੱਚੀ ਹੈ ਨਾ। ਲੈ ਲੇਵਾ
ਦੇਖੋ ਜੀ, ਪੂਰਾ ਫਿਟਿੰਗ ਵਾਲਾ ਅਡਰ ਹੈਗਾ। ਵੀ ਮਤਲਬ ਠੰਡੀ ਸੀਲ ਆ, ਵੱਡੇ ਢਾਂਚੇ ਦੀ ਹੈ ਪੂਰੀ।
ਕਿਆ ਬਾਤ। ਢਿੱਲਾਂ ਬਹੁਤ ਪਈਆਂ ਹੋਈਆਂ।
ਹਾਂਜੀ ਹਾਂਜੀ।
ਲੈ ਇਧਰੋਂ ਵੀ ਲੇਵਾ ਚੈੱਕ ਕਰ ਲਓ, ਇੱਕ ਨੰਬਰ ਫੁੱਲ। ਹਾਂਜੀ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰੁੰਟ ਬੜਾ ਚੰਗਾ, ਚਮਕ ਚਮਕ ਪੂਰੀ ਆ, ਕੁਆਲਿਟੀ ਇੱਕ ਨੰਬਰ ਆ ਬਾਈ। ਵੱਡੇ ਕੱਦ ਚ ਛੋਟੀ ਨਾ ਮੰਨਿਓ ਬਾਈ। ਫੇਸ ਦੀ ਬਿਊਟੀ ਵੀ ਕਰਮ ਵਾਲੀ ਦੀ ਕਮਾਲ ਆ ਬਾਈ। ਕਿਆ ਬਾਤ ਆ ਬਾਈ।
ਆ ਪੁੱਤ ਇੱਧਰ ਆ ਜਾ।
ਕੱਲੀ ਕੱਚੀ ਕੱਚੀ ਆ।
ਹਾਂ ਬਸ ਬਾਈ, ਕੱਚੀ ਕੱਚੀ ਜਿਹੜੀ ਮੰਨ ਲਾ 5-7 ਦਿਨ ਦੀ।
ਸਹੀ ਗੱਲ।
ਨਹੀਂ, ਬੈੜ ਬਹੁਤ ਚੰਗੀ ਹੈਗੀ, ਵੱਡੀ ਬੈੜ ਆ ਕੱਦ ਕਾਠ ਵਾਲੀ। ਆ ਪੁੱਤ ਆ ਜਾ, ਕੁਛ ਨਹੀਂ ਕਹਿੰਦੇ, ਆ ਜਾ ਆ ਜਾ।
ਇਹਦਾ ਮੁੱਲ ਜਾਇਜ਼ ਬਾਈ।
ਆ ਜਾ।
ਮੋੜ ਲਿਓ, ਕੋਈ ਨਹੀਂ ਬਾਈ।
ਬਈ ਇਹ ਵੀ ਅੱਜ 63,000 ਦੀ ਦੇ ਦਾਂਗੇ ਕੱਚੀ ਕਰਕੇ।
63,000 ਦੀ।
ਬੈੜ ਇਹ ਵੀ 75 ਦੀ, 80 ਦੀ, 75,000 ਦੀ, ਜਿਹਨੂੰ ਮਰਜ਼ੀ ਵੇਚ ਦੇ ਬੰਦਾ, ਵੇਚਣ ਵਾਲਾ ਵੀ ਨਹੀਂ ਜਾਂਦਾ। ਹਾਂਜੀ।
ਜਮਾਂ ਜਾਇਜ਼ ਮੁੱਲ ਆ ਬਾਈ, 63,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਵੱਡੇ ਕੱਦ ਚ ਆ, ਕੱਦ ਹੀ ਬਹੁਤ ਹਲੇ ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ।
ਆ ਪਤਾ ਕੁਛ ਨਹੀਂ ਕਹਿੰਦੇ। ਆ ਥੋੜੀ ਆਈ ਕਰਕੇ ਜੱਕੀ ਜਾਂਦੀ ਹੈ ਜੀ।
ਹਾਂ, ਥੋੜੀ
ਇੱਕ ਮਤਲਬ ਖੁੱਲੀ ਸੀਗੀ ਜੀ ਬੈੜ, ਇਹ ਫਾਰਮ ਚ ਲਈ ਆ।
ਓਕੇ।
ਤੇ ਆਪਾਂ ਹੀ ਪਾਇਆ ਜੀ।
ਨਗ ਸੀ ਭਰਾ ਕੋਲੇ 7, ਸੱਤੀ ਰਖਾਤੇ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।